ਮਹਾਰਾਜ ਜੀ ਨੇ ਫਿਰ ਸਾਰਿਆਂ ਤੋਂ ਪਹਿਲਾਂ ਭਾਈ ਪ੍ਰਿਥੀਆ ਜੀ ਨੂੰ ਕੋਲ ਬੁਲਾਇਆ ਆਪਣੇ। ਪ੍ਰਿਥੀ ਚੰਦ ਨੂੰ ਕਹਿਣ ਲੱਗੇ, ਭਾਈ ਤੂੰ ਇਸ ਤਰ੍ਹਾਂ ਕਰ, ਆਪਣੇ ਚਾਚਾ ਜੀ ਦੇ ਨਾਲ ਤੂੰ ਇਹਨਾਂ ਦੇ ਨਗਰ ਲਾਹੌਰ ਦੇ ਵਿੱਚ ਜਾ, ਸਾਰੀ ਜ਼ਿੰਮੇਵਾਰੀ ਦੇ ਨਾਲ ਕਾਰਜ ਕਰਕੇ ਫੇਰ ਵਾਪਸ ਆਉਣਾ। ਪ੍ਰਿਥੀ ਚੰਦ ਕਹਿਣ ਲੱਗਾ, ਸੱਚੇ ਪਾਤਸ਼ਾਹ ਜੀ ਦੇਖੋ, ਮੇਰੀ ਤਾਂ ਇੱਥੇ ਜ਼ਿੰਮੇਵਾਰੀ ਬਹੁਤ ਜ਼ਿਆਦੇ, ਸੰਗਤਾਂ ਆਉਂਦੀਆਂ ਨੇ, ਫਿਰ ਗੁਰੂ ਕੇ ਲੰਗਰਾਂ ਦੇ ਵਿੱਚ ਕੁਝ ਕਰਨਾ ਹੁੰਦਾ, ਮੈਂ ਰਹਿਣ ਬਹਿਣ ਦਾ ਪ੍ਰਬੰਧ ਕਿਹਦਾ ਕਿਸ ਤਰ੍ਹਾਂ ਕਰਨਾ ਹੈ, ਇਹ ਸਾਰੀ ਜ਼ਿੰਮੇਵਾਰੀ ਮੇਰੇ ਸਿਰ ਪਈ ਹੋਈ ਹੈ। ਹੁਣ ਮਹਾਰਾਜ ਜੀ ਐਡੀ ਜ਼ਿੰਮੇਵਾਰੀ ਛੱਡ ਕੇ ਮੈਂ ਕਿਵੇਂ ਚਲਾ ਜਾਵਾਂ? ਮਹਾਰਾਜ ਜੀ ਚੁੱਪ ਕਰ ਗਏ, ਜਦੋਂ ਬਚਨ ਹੀ ਨਹੀਂ ਮੰਨਿਆ। ਫਿਰ ਮਹਾਰਾਜ ਜੀ ਨੇ ਬਾਬਾ ਮਹਾਦੇਵ ਜੀ ਨੂੰ ਕੋਲ ਬੁਲਾ ਲਿਆ। ਕਹਿਣ ਲੱਗੇ, ਭਾਈ ਤੂੰ ਜਾ ਸ਼ਾਦੀ ਤੇ। ਹੁਣ ਇਹ ਤਾਂ ਬਹੁਤ ਹੀ ਜ਼ਿਆਦਾ ਮਸਤਾਨੇ ਸੀ। ਕਹਿੰਦੇ, ਕਿਹਦੀ ਸ਼ਾਦੀ, ਕਿਹਦੇ ਵਿਆਹ, ਕਿਹੜੀਆਂ ਰਿਸ਼ਤੇਦਾਰੀਆਂ, ਕਿਹੜੇ ਚਾਚੇ ਤਾਏ? ਇਹ ਇੰਨੀ ਜ਼ਿਆਦਾ ਪਰਮਾਤਮਾ ਦੇ ਨਾਲ ਲਿਵ ਲੱਗੀ ਹੋਈ ਸੀ, ਦੁਨੀਆਦਾਰੀ ਨੂੰ ਸਮਝਦੇ ਕੁਝ ਨਹੀਂ ਸੀ। ਕਹਿੰਦੇ ਸਾਰੇ ਰਿਸ਼ਤੇ ਲੋਭ ਮੋਹ ਦੇ ਬਣੇ ਹੋਏ ਨੇ, ਮੈਂ ਇਹਨਾਂ ਰਿਸ਼ਤਿਆਂ ਦੇ ਵਿੱਚ ਨਹੀਂ ਸ਼ਾਮਲ ਹੋਣਾ। ਮਹਾਦੇਵ ਜੀ ਜਿਹੜੇ ਸਨ, ਉਹ ਸਾਰਾ ਜੀਵਨ ਉਹਨਾਂ ਨੇ ਇਸੇ ਤਰ੍ਹਾਂ ਬਿਤਾਇਆ, ਕੋਈ ਆਨੰਦ ਕਾਰਜ ਨਹੀਂ ਕਰਾਇਆ। ਫਿਰ ਤੀਸਰੀ ਵਾਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੂੰ ਆਪਣੇ ਕੋਲ ਬੁਲਾਇਆ ਸਤਿਗੁਰਾਂ ਨੇ, ਗੁਰੂ ਰਾਮਦਾਸ ਪਾਤਸ਼ਾਹ ਜੀਆਂ ਨੇ। ਤੁਸੀਂ ਜਾਵੋ ਹੁਣ ਆਪਣੇ ਚਾਚਾ ਜੀ ਦੇ ਨਾਲ, ਤੇ ਜੋ ਵੀ ਇਹਨਾਂ ਦੇ ਲਾਹੌਰ ਦੇ ਵਿੱਚ ਜਦ ਤੱਕ ਵਿਆਹ ਦੇ ਕਾਰਜ ਪੂਰੇ ਨਹੀਂ ਹੁੰਦੇ ਤਦ ਤੱਕ ਤੁਸੀਂ ਵਾਪਸ ਨਹੀਂ ਆਉਣਾ। ਜਦੋਂ ਜ਼ਰੂਰਤ ਪਵੇਗੀ ਅਸੀਂ ਤੁਹਾਨੂੰ ਯਾਦ ਕਰਾਂਗੇ ਤੇ ਵਾਪਸ ਬੁਲਾ ਲਵਾਂਗੇ। ਹੁਣ ਇਹ ਪਰਖ ਦਾ ਸਮਾਂ ਸੀ, ਪਰਖਣਾ ਸੀ ਸਤਿਗੁਰਾਂ ਨੇ। ਹੁਣ ਪਹਿਲਾਂ ਦੋ ਪੁੱਤਰਾਂ ਨੂੰ ਪਰਖ ਲਿਆ, ਉਹ ਤਾਂ ਪਹਿਲੀ ਵਾਰੀ 'ਚ ਬਚਨ ਹੀ ਨਹੀਂ ਮੰਨੇ। ਸਤਿਗੁਰੂ ਜੀ ਜੋ ਕਹਿੰਦੇ ਹਨ ਉਹਨੂੰ ਮੰਨਣਾ ਹੀ ਸਤਿਗੁਰਾਂ ਦਾ ਸਿੱਖ ਹੋਣਾ ਹੈ। ਮਹਾਰਾਜ ਜੀ ਤਾਂ ਰੋਜ਼ ਕਹਿੰਦੇ, ਭਾਈ ਅੰਮ੍ਰਿਤ ਵੇਲੇ ਉੱਠਿਆ ਕਰ, ਨਿਤਨੇਮ ਕਰ, ਬਾਣੀ ਪੜ੍ਹ, ਠੱਗੀ ਧੋਖਾ ਚੋਰੀ ਯਾਰੀ ਇਹ ਚੀਜ਼ਾਂ ਤੋਂ ਬਚ। ਜੇ ਆਪਾਂ ਅੰਮ੍ਰਿਤ ਵੇਲੇ ਉੱਠਣ ਲੱਗ ਗਏ, ਅੰਮ੍ਰਿਤ ਵੇਲੇ ਉੱਠ ਕੇ ਅਭਿਆਸ ਕਰਨ ਲੱਗ ਗਏ, ਨਿਤਨੇਮ ਪੱਕਾ ਹੋ ਗਿਆ ਸਾਡਾ, ਸਾਰਾ ਦਿਨ ਫਿਰ ਜਾਪ ਕਰਨਾ, ਚੁਗਲੀ ਨਿੰਦਿਆ ਤੋਂ ਗੁਰੇਜ਼ ਕਰਨਾ, ਹਟ ਨਹੀਂ ਸਕਦੇ ਆਪਾਂ ਇਹਨਾਂ ਤੋਂ, ਕਿਉਂਕਿ ਇਹ ਵਿਕਾਰ ਆ, ਇਹ ਚੁੰਬੜੇ ਹੋਏ ਸਾਨੂੰ, ਇਹਨਾਂ ਤੋਂ ਹੌਲੀ ਹੌਲੀ ਦੂਰ ਹੋਇਆ ਜਾ ਸਕਦਾ। ਕਿਸੇ ਚੀਜ਼ ਨੂੰ ਆਪਾਂ ਭੁਲਾਉਣਾ ਹੋਵੇ, ਛੱਡਣਾ ਹੋਵੇ, ਉਹ ਹੌਲੀ ਹੌਲੀ ਛੱਡੀ ਜਾਂਦੀ ਹੈ, ਇੱਕਦਮ ਨਹੀਂ ਛੱਡੀ ਜਾਂਦੀ। ਫਿਰ ਤੂੰ ਅਸਲ ਗੁਰੂ ਕਾ ਸਿੱਖ ਬਣ ਗਿਆ। ਫਿਰ ਕਿਸੇ ਨੂੰ ਪੁੱਛਣ ਜਾਣ ਦੀ ਲੋੜ ਨਹੀਂ ਪੈਣੀ ਵੀ ਮੈਂ ਸਿੱਖ ਬਣ ਗਿਆ ਕਿ ਨਹੀਂ, ਦੇਖੀਂ ਜਰਾ ਮੈਂ ਜਾਂ ਮੈਨੂੰ ਦੱਸ ਮੈਂ ਕਿਵੇਂ ਪ੍ਰਮਾਤਮਾ ਨੂੰ ਜਪਿਆ ਕਰਾਂ, ਕਿਤੇ ਪੁੱਛਣ ਜਾਣ ਦੀ ਲੋੜ ਨਹੀਂ ਪੈਣੀ। ਸੋ ਮਹਾਰਾਜ ਜੀ ਦਾ ਜਦੋਂ ਬਚਨ ਮੰਨ ਲਏ ਤੇ ਸਤਿਗੁਰਾਂ ਦਾ ਸਿੱਖ ਹੋ ਗਿਆ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਹੱਥ ਬੰਨੇ, ਕੋਈ ਮੁਖ ਤੋਂ ਦੂਸਰਾ ਬਚਨ ਨਹੀਂ ਕਿਹਾ, ਚੁੱਪ ਕਰਕੇ ਆਪਣੇ ਚਾਚਾ ਬਾਬਾ ਸਹਾਰੀ ਮੱਲ ਜੀ ਦੇ ਨਾਲ ਚਲੇ ਗਏ ਲਾਹੌਰ।